ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਬਾਰੇ।
ਦਰਸ਼ਕ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਬਾਰੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਦੇ 5 ਏਕੜ ਤੱਕ ਮਾਲਕੀ ਵਾਲੇ ਛੋਟੇ ਕਿਸਾਨ ਪਰਿਵਾਰਾਂ ਨੂੰ 6000 ਰੁਪਏ ਦੀ ਦਿੱਤੀ ਜਾਣ ਵਾਲੀ ਰਾਹਤ ਅਧੀਨ ਪੰਜਾਬ ਦੇ ਕਰੀਬ 10.5 ਲੱਖ ਕਿਸਾਨ ਪਰਿਵਾਰ ਆਉਣਗੇ। ਪੰਜਾਬ ਸਰਕਾਰ ਨੇ ਇਸ 'ਤੇ ਕਾਰਵਾਈ ਕਰਦਿਆਂ 9,50,000 ਕਿਸਾਨ ਪਰਿਵਾਰਾਂ ਦੇ ਬੈਂਕ ਖਾਤੇ ਆਨਲਾਈਨ ਰਾਹੀਂ ਕੇਂਦਰ ਨੂੰ ਭੇਜ ਦਿੱਤੇ ਹਨ। 2000 ਰੁਪਏ ਦੀ ਪਹਿਲੀ ਕਿਸ਼ਤ ਦੇ ਤਹਿਤ ਪੰਜਾਬ ਦੇ 1.25 ਲੱਖ ਦੇ ਕਰੀਬ ਕਿਸਾਨਾਂ ਦੇ ਖਾਤਿਆਂ ਵਿੱਚ 26 ਕਰੋੜ ਰੁਪਏ ਪੈ ਚੁੱਕੇ ਹਨ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪਹਿਲਾਂ ਫਾਰਮ ਭਰਵਾਏ ਗਏ ਹਨ ਅਤੇ ਇਹਨਾਂ ਫਾਰਮਾਂ ਦੀ ਮੁੱਢਲੀ ਛਾਣਬੀਣ ਦੇ ਆਧਾਰ ਉੱਪਰ ਹਰ ਜ਼ਿਲ੍ਹੇ ਦੇ ਕਿਸਾਨਾਂ ਦੇ ਬੈਂਕ ਖਾਤੇ 'ਤੇ ਹੋਰ ਵੇਰਵੇ ਰਾਹੀਂ ਦਰਜ ਕਰਕੇ ਸਟੇਟ ਪੱਧਰ 'ਤੇ ਅਪਲੋਡ ਕੀਤੇ ਗਏ ਹਨ, ਜਿੱਥੋਂ ਇਹ ਅੱਗੇ ਕਿਸਾਨ ਰਾਹਤ ਯੋਜਨਾ ਵਾਲੀ ਕੇਂਦਰੀ ਏਜੰਸੀ ਨੂੰ ਭੇਜੀ ਜਾਣਗੇ। ਹੁਣ ਤੱਕ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਖਾਤੇ ਜੋ ਕਿ ਅਪਲੋਡ ਕੀਤੇ ਗਏ ਹਨ, ਉਹਨਾਂ ਦੀ ਗਿਣਤੀ ਇਸ ਪ੍ਰਕਾਰ ਹੈ: ਪਟਿਆਲਾ 57,661, ਸੰਗਰੂਰ 91,887, ਲੁਧਿਆਣਾ 66,245, ਫਤਿਹਗੜ੍ਹ ਸਾਹਿਬ 22,412, ਮੋਹਾਲੀ 17,162, ਰੋਪੜ 23,531, ਬਠਿੰਡਾ 56,937, ਫਰੀਦਕੋਟ 31,864, ਮਾਨਸਾ 41,099, ਫਿਰੋਜ਼ਪੁਰ ਦੇ 52,138, ਅੰਮ੍ਰਿਤਸਰ ਦੇ 48,154, ਜਲੰਧਰ 31,178, ਹੁਸ਼ਿਆਰਪੁਰ ਦੇ 50,533, ਨਵਾਂਸ਼ਹਿਰ 20,924, ਮੋਗਾ 54,370, ਬਰਨਾਲਾ 43,403, ਫਾਜ਼ਿਲਕਾ 56,699, ਗੁਰਦਾਸਪੁਰ 65,696, ਤਰਨਤਾਰਨ 45,198, ਪਠਾਨਕੋਟ 79,076, ਕਪੂਰਥਲਾ 19,841। ਹੁਣ ਤੱਕ ਆਦਿ ਕਿਸਾਨਾਂ ਦੇ ਜਿਨ੍ਹਾਂ ਦੇ ਖਾਤੇ ਸਹਿਕਾਰੀ ਬੈਂਕ ਨੇ ਆਨਲਾਈਨ ਅਪਲੋਡ ਕਰ ਦਿੱਤੇ ਹਨ। ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ 1-2 ਦਿਨਾਂ ਤੱਕ ਸਾਰੇ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਜਮ੍ਹਾਂ ਹੋ ਜਾਣਗੇ। ਸੋ ਇਹ ਸੀ ਜਾਣਕਾਰੀ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਬਾਰੇ, ਜੋ ਇਕੱਤਰ ਕੀਤੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਧੰਨਵਾਦ ਜੀ।